ਸੋਸ਼ਲ ਮੀਡੀਆ 'ਤੇ ਗੱਲ ਕਰ ਲਈਏ ਤਾਂ ਫੇਰ ਦੁਬਾਰਾ ਬਾਦਲ ਬਾਦਲ ਕਿਉਂ ਹੋਈ ਪਈ ਹੈ? ਸਾਰੇ ਸਿੰਗਰ ਬਾਦਲ ਬਾਦਲ ਕਰੀ ਜਾਂਦੇ ਨੇ, ਲੋਕ ਬਾਦਲ ਬਾਦਲ ਕਰੀ ਜਾਂਦੇ ਨੇ, ਕਿਉਂ ਯਾਦ ਕਰਦੇ ਨੇ ਦੁਬਾਰਾ ਫੇਰ ਬਾਦਲਾਂ ਦੀ ਸਰਕਾਰ ਨੂੰ? ਹਾਲਾਂਕਿ ਵੱਡੇ ਇਲਜ਼ਾਮ ਲਾਉਂਦੇ ਨੇ ਆਮ ਆਦਮੀ ਪਾਰਟੀ, ਸੀਐਮ ਭਗਵੰਤ ਮਾਨ ਸਾਹਿਬ ਵੱਡੇ ਇਲਜ਼ਾਮ ਲਾਉਂਦੇ ਨੇ, ਕਾਂਗਰਸ ਪਾਰਟੀ ਵੱਡੇ ਇਲਜ਼ਾਮ ਲਾਉਂਦੀ ਆ, ਫੇਰ ਵੀ ਜਿੰਨਾ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਜਾਂਦੇ ਆ, ਫੇਰ ਜ਼ਿਆਦਾ ਚੜ੍ਹੀ ਜਾਂਦੇ ਆ। ਇਸ ਤਰ੍ਹਾਂ ਦੀਆਂ ਬਹੁਤ ਜ਼ਿਆਦਾ ਵੀਡੀਓ ਪ੍ਰਕਾਸ਼ ਸਿੰਘ ਬਾਦਲ ਦੀਆਂ ਵੀ, ਸੁਖਬੀਰ ਸਿੰਘ ਬਾਦਲ ਦੀਆਂ ਵੀ ਟਰੋਲ। ਹਾਲਾਂਕਿ ਹੁਣ ਫੇਰ ਵਿੱਚ ਤਾਂ ਹੁਣ ਗੱਲ ਕਈ ਕਹਿ ਰਹੇ ਨੇ ਕਿ ਸਿੰਗਰਾਂ ਨੂੰ ਸੁਖਬੀਰ ਸਿੰਘ ਬਾਦਲ ਮੋਟੇ ਪੈਸੇ ਦੇ ਰਿਹਾ ਕਿ ਆਪਦੇ ਤੁਸੀਂ ਗਾਣੇ ਦੇ ਵਿੱਚ ਮੇਰਾ ਨਾਮ ਜ਼ਰੂਰ ਲਿਓ। ਹੁਣ ਇਹ ਕਿੰਨਾ ਕੁ ਸੱਚ ਆ ਜਾਂ ਝੂਠ ਆ, ਇਹ ਤਾਂ ਉਹੀ ਕਲੀਅਰ ਕਰ ਸਕਦੇ ਨੇ। ਵੈਸੇ ਪੁਰਾਣੇ ਸਿੰਗਰ ਵੀ ਜਿਹੜੇ ਕੇ ਐਸ ਮੱਖਣ ਦੀ ਗੱਲ ਕਰ ਲਈਏ, ਪੁਰਾਣੇ ਹੰਢੇ ਹੋਏ ਵਿੱਚ ਹੋਰ ਵੀ ਬਹੁਤ ਸਾਰੇ ਸਿੰਗਰ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਤਾਂ ਬਾਦਲਾਂ ਦੇ ਨਾਲ ਜੁੜੇ ਹੋਏ ਹਾਂ, ਸਾਡਾ ਲਾਣਾ ਬਾਦਲਾਂ ਦਾ ਹੀ ਆ, ਸਾਡੇ ਦਾਦੇ, ਸਾਡੇ ਪਿਓ ਉਹ ਵੀ ਬਾਦਲਾਂ ਦੇ ਨਾਲ ਸੀ ਅਤੇ ਅਸੀਂ ਵੀ ਬਾਦਲਾਂ ਦੇ ਨਾਲ ਆ। ਪਹਿਲਾਂ ਗੀਤ ਆਇਆ ਰਮਨ ਜਿਹੜਾ ਲਖੇਸਰ ਹੈ, ਉਹਦਾ ਨਾਲ ਦਾ ਗੀਤ ਆਇਆ, ਉਹਨਾਂ ਨੇ ਪਹਿਲਾਂ ਆਪਦੇ ਗਾਣੇ ਦੇ ਵਿੱਚ ਜੀ ਗੀਤ ਗੀਤ ਦੇ ਵਿੱਚ ਜ਼ਿਕਰ ਕੀਤਾ ਕਿ ਬਾਦਲਾਂ ਦਾ ਗੜ੍ਹ ਲੰਬੀ ਥਾਣਾ ਬੱਲੀਏ। ਉਸ ਤੋਂ ਬਾਅਦ ਕੇ ਐਸ ਮੱਖਣ ਦੀ ਇਹਨਾਂ ਦੀ ਇੰਟਰਵਿਊ ਆਉਂਦੀ ਆ ਤਾਂ ਇਹਨਾਂ ਨੇ ਵੀ ਕਿਹਾ ਕਿ ਅਸੀਂ ਤਾਂ ਟਿਪੀਕਲੀ ਭਾਈ ਬਾਦਲ ਸਾਹਿਬ ਦੀ ਕਰਦੇ ਹਾਂ, ਅਸੀਂ ਤਾਂ ਉਹਨਾਂ ਦੇ ਨਾਲ ਹੀ ਹਾਂ। ਇਹਨਾਂ ਨੇ ਵੀ ਓਪਨਲੀ ਚੈਲੰਜ ਸਿੱਧਾ ਮਤਲਬ ਸਿੱਧਾ ਹੀ ਕਹਿ ਦਿੱਤਾ ਇਹਨਾਂ ਨੇ ਕਿ ਅਸੀਂ ਤਾਂ ਸ਼ੁਰੂ ਤੋਂ ਹੀ ਅਕਾਲੀ ਹਾਂ ਅਤੇ ਅਕਾਲੀਆਂ ਦੇ ਨਾਲ ਹੀ ਹਾਂ। ਕੀ ਲੱਗਦਾ ਟਿਕਟ ਮਿਲ ਸਕਦੀ ਹੈ ਕੇ ਐਸ ਮੱਖਣ ਨੂੰ? ਹਾਲਾਂਕਿ ਉਹ ਤਾਂ ਕਹਿੰਦੇ ਸਾਡਾ ਤਾਂ ਕੋਈ ਹਜੇ ਵਿਚਾਰ ਨਹੀਂ ਹੈਗਾ, ਪਰ ਹਜੇ ਸਤਾਈ 'ਚ ਟਾਈਮ ਪਿਆ, ਵਿਧਾਨ ਸਭਾ ਚੋਣਾਂ 'ਚ ਟਾਈਮ ਪਿਆ, ਕੀ ਪਤਾ ਉਦੋਂ ਨੂੰ ਬਹੁਤ ਸਾਰੇ ਸਿੰਗਰਾਂ ਦਾ ਵੀ ਕਹਿ ਸਕਦੇ ਹਾਂ ਮੂਹਰੇ ਨਾਮ ਆ ਜਾਏਗੀ ਯਾਰ ਕਿ ਅਸੀਂ ਵੀ ਲੜਨਾ ਚਾਹੁੰਦੇ ਹਾਂ। ਹੁਣ ਜਿਹੜਾ ਬੀਤ ਬਲਜੀਤ ਦਾ ਨਵਾਂ ਗੀਤ ਆਇਆ ਤਾਂ ਇਹਦੇ ਵਿੱਚ ਵੀ ਬਾਦਲਾਂ ਦਾ ਜ਼ਿਕਰ ਕੀਤਾ ਗਿਆ ਕਿ ਮੁੜ ਆ ਗਏ ਡਾਇਨਾਸੌਰ ਤੇਰੇ ਸ਼ਹਿਰ ਨੀ, ਬਾਦਲਾਂ ਦੀ ਫਿਰ ਚੱਲੀ ਜਾਵੇ ਲਹਿਰ ਨੀ। ਹੁਣ ਇਸ ਤੋਂ ਕੀ ਲੱਗਦਾ ਕਿ ਬਾਦਲ ਦੀ ਸਰਕਾਰ ਜਾਂ ਸੀਐਮ ਸੁਖਬੀਰ ਸਿੰਘ ਬਾਦਲ ਫੇਰ ਦੁਬਾਰਾ ਬਣ ਸਕਦਾ ਹੈ? ਪਹਿਲਾਂ ਤਾਂ ਸੁਪਨਿਆਂ ਦੇ ਵਿੱਚ ਹੀ ਸੀ, ਪ੍ਰਕਾਸ਼ ਸਿੰਘ ਬਾਦਲ ਦਾ ਸੁਪਨਾ ਸੀ ਕਿ ਸੀਐਮ ਬਣ ਜੇ, ਮੈਂ ਆਪਦੇ ਜਿਉਂਦੇ ਜੀ ਸੁਖਬੀਰ ਸਿੰਘ ਬਾਦਲ ਨੂੰ ਸੀਐਮ ਬਣਵਾ ਦੇਣਾ, ਬਣਾ ਦਾਂ। ਉਹ ਸੁਪਨਾ ਸਾਕਾਰ ਜਿਹੜਾ ਨਹੀਂ ਹੋਇਆ। ਕੀ ਲੱਗਦਾ ਹੁਣ ਸਤਾਈ ਦੇ ਵਿੱਚ ਉਹ ਸੁਪਨਾ ਸਾਕਾਰ ਹੋ ਸਕਦਾ ਹੈ? ਪਰ ਅੱਡੀ ਚੋਟੀ ਦਾ ਜ਼ੋਰ ਤਾਂ ਸੁਖਬੀਰ ਸਿੰਘ ਬਾਦਲ ਲਾ ਰਿਹਾ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀਆਂ ਘਾਟਾਂ ਜਿਹੜੇ ਲੱਗੇ ਇਹਨਾਂ ਦੇ ਇਲਜ਼ਾਮ, ਜੋ ਬੇਅਦਬੀਆਂ, ਗੋਲੀ ਕਾਂਡ, ਬਹੁਤ ਸਾਰੀਆਂ ਗੱਲਾਂ ਜੋ ਸਾਹਮਣੇ ਆਉਂਦੀਆਂ ਨੇ, ਉਹਨੇ ਕੰਮ ਜਿਹੜੇ ਕੀਤੇ ਨੇ, ਹਾਲਾਂਕਿ ਸਾਰੀਆਂ ਸਰਕਾਰਾਂ ਕਰਦੀਆਂ ਹੀ ਨੇ, ਤਾਂ ਹੀ ਲੋਕ ਯਾਦ ਕਰਦੇ ਨੇ। ਪਰ ਇਹ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਅਕਾਲੀ ਦਲ ਬਾਦਲ ਦੀ ਸਰਕਾਰ ਰਹੀ ਹੈ ਤਾਂ ਉਹਨਾਂ ਨੇ ਬਹੁਤ ਸਾਰੇ ਕੰਮ ਲੋਕ ਆਮ ਲੋਕਾਂ ਦੇ ਕਰਵਾਏ, ਆਮ ਲੋਕਾਂ ਦੇ ਲਈ ਬਹੁਤ ਸਾਰੇ ਕੰਮ ਉਹਨਾਂ ਨੇ ਕੀਤੇ।
ਕਿ ਕਾਂਗਰਸ ਦੀ ਸਰਕਾਰ ਰਹੀ ਤਾਂ ਉਹਨਾਂ ਨੇ ਨਹੀਂ ਓਨੇ ਕੰਮ ਕੀਤੇ, ਹੁਣ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ ਕਿ ਇਹਨਾਂ ਨੇ ਵੀ ਉਸ ਸਿਰੇ ਤੱਕ ਆ ਜਿਹੜੇ ਕੰਮ ਨਹੀਂ ਕੀਤੇ। ਆਮ ਆਦਮੀ ਪਾਰਟੀ 'ਤੇ ਤਾਂ ਇੱਥੋਂ ਤੱਕ ਇਲਜ਼ਾਮ ਲੱਗ ਜਾਂਦੇ ਨੇ ਕਿ ਹਜੇ ਜਿਹੜੀ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ, ਸੱਤ ਆਪਾਂ ਕਹਿ ਦਈਏ ਦੋ ਹਜ਼ਾਰ ਦੋ ਤੋਂ ਸੱਤ ਤੱਕ, ਫਿਰ ਬਾਰਾਂ ਤੱਕ, ਸਤਾਰਾਂ ਤੱਕ, ਹੈ ਨਾ, ਦਸ ਸਾਲ ਜਿਹੜੀ ਸਰਕਾਰ ਰਹੀ ਹੈ, ਕਿ ਉਦੋਂ ਚਿੱਟਾ ਦੂਰ ਮਿਲਦਾ ਸੀ, ਨੇੜੇ ਨਹੀਂ ਮਿਲਦਾ ਸੀ। ਫਿਰ ਜਿਵੇਂ ਕਾਂਗਰਸ ਦੀ ਸਰਕਾਰ ਆਈ ਬਾਰਾਂ ਸਤਾਰਾਂ ਦੇ ਵਿੱਚ ਤਾਂ ਚਿੱਟਾ ਹੋਰ ਨੇੜੇ ਥੋੜ੍ਹਾ ਜਿਹਾ ਹੋਰ ਆ ਗਿਆ, ਕਿ ਹੁਣ ਮੌਜੂਦਾ ਸਰਕਾਰ ਹੈਗੀ ਹੈ, ਹੁਣ ਤਾਂ ਹੋਮ ਡਿਲੀਵਰੀ ਸ਼ੁਰੂ ਹੋ ਗਈ ਹੈ ਚਿੱਟੇ ਦੀ। ਇਸ ਤਰ੍ਹਾਂ ਦੇ ਇਲਜ਼ਾਮ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲੱਗ ਰਹੇ ਨੇ। ਹੁਣ ਸਤਾਈ ਦਾ ਮਾਹੌਲ ਦਾ ਕੀ ਪਤਾ ਕਿ ਜਿਸ ਹਿਸਾਬ ਦੇ ਨਾਲ ਹੁਣ ਲੱਗਦਾ ਕਿ ਆਉਣ ਵਾਲੇ ਟਾਈਮ ਤੱਕ ਜਿਹੜੇ ਵੀ ਸਿੰਗਰ ਗੀਤ ਕਰਨਗੇ ਵਿੱਚ ਬਾਦਲਾਂ ਦਾ ਨਾਮ ਜ਼ਰੂਰ ਐਡ ਕਰਨਗੇ, ਜਾਂ ਸੁਖਬੀਰ ਸਿੰਘ ਬਾਦਲ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਮੇਰਾ ਨਾਮ ਵਿੱਚ ਤੁਸੀਂ ਪਾਉਣਾ ਹੀ ਪਾਉਣਾ, ਕਿ ਵੀ ਇਹ ਤਾਂ ਹੁਣ ਸੱਚ ਹੈ ਜਾਂ ਝੂਠ ਹੈ ਇਹ ਤਾਂ ਉਹੀ ਕਲੀਅਰ ਕਰ ਸਕਦੇ ਨੇ। ਪਰ ਸਿੰਗਰ ਕਹਿ ਦਈਏ, ਪੁਰਾਣੇ ਖੁੰਡ ਕਹਿ ਦਈਏ, ਇਸ ਵਾਰ ਸਤਾਈ ਦੇ ਮਾਹੌਲ ਦੇ ਵਿੱਚ ਕੀ ਕੁਝ ਬਦਲਣ ਵਾਲਾ ਦਿਖਦਾ ਕਿ ਨਵੇਂ ਚਿਹਰਿਆਂ ਦੀ ਆਸ ਆ ਰਹੀ ਹੈ। ਇਹ ਤਾਂ ਹੁਣ ਜਦੋਂ ਵੋਟਾਂ ਦਾ ਸਮਾਂ ਨੇੜੇ ਆ ਗਿਆ, ਕੈਂਡੀਡੇਟ ਕਲੀਅਰ ਹੋਣਗੇ, ਕਿਹੜੇ ਹਲਕੇ ਦੇ ਵਿੱਚ ਕਿਹੜੀ ਪਾਰਟੀ ਵੱਲੋਂ ਕਿਹੜੇ ਉਮੀਦਵਾਰ ਖੜ੍ਹੇ ਕੀਤੇ ਜਾ ਰਹੇ ਨੇ, ਉਦੋਂ ਹੀ ਪਤਾ ਚੱਲਣਾ ਕਿ ਕਿੰਨੇ ਪੁਰਾਣੇ ਖੁੰਡ ਵਾੜੇ ਗਏ ਨੇ ਜਾਂ ਕਿੰਨੇ ਨਵੇਂ ਚਿਹਰੇ ਲਿਆਂਦੇ ਜਾ ਰਹੇ ਨੇ।